ਸਿੰਘ ਜੀ ਸਭ ਦਾ ਐਮਪੀ ਆਪ ਜੀ ਦੇ 2-3 ਮਿੰਟ ਵਾਸਤੇ ਦਰਸ਼ਨ ਕਰਨਗੇ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਦੇਸ ਰੋਡੇ ਜੀ ਪਾਠ ਪੋਵਿੰਦਰ ਧਰਮੀ ਤੇ ਜਿਵੇਂ ਸਿੱਖ ਪੰਥ ਦੇ ਮਹਾਨ ਜਰਨੈਲ ਹੰਤ ਜਰਨੈਲ ਸਿੰਘ ਪਿੰਡਰਾਵਾਲੇ ਨੇ ਜਨਮ ਲਿਆ ਇਹ ਉਹਨਾਂ ਨੂੰ ਜਨਮ ਤੇ ਵਾਲੇ ਮੇਰੀ ਰੂਹ ਸੇ ਰਵਾ ਤੇ ਮਹਲ ਅੰਤ ਦੀ ਮਹਾਨ ਹਸਤੀ ਬਾਬਾ ਜਗਿੰਦਰ ਸਿੰਘ ਦੀ ਇਸ ਸਰਦੀ ਤੇ ਜਦੋਂ ਪਹੁੰਚਦੇ ਆ ਤਾਂ ਖੂਨ ਅਵਾਲੇ ਖਾਂਦਾ ਹੈ ਮੇਰੀ ਇਹ ਸਰਵਾਰ ਨਾਲ ਇਹ ਧਰਤੀ ਨਾਲ ਕੋਈ 45 ਸਾਲ ਦੀ ਲੰਬੀ ਸਾਂਝ ਹੈ ਮੈਂ ਗੱਲ ਜਿਹੜੀ ਕਰਦਾ ਹਾਂ ਮੈਂ ਹਮੇਸ਼ਾ ਰਸਮੀ ਨਹੀਂ ਕਰਦਾ ਮੈਂ ਨਵਿੱਤਲੀ ਗੱਲ ਕਰਦੇ ਇਸ ਲਈ ਧਿਆਨ ਨਾਲ ਸੁਣਿਓ ਸਰਦਾਰ ਹਰਜੀਤ ਸਿੰਘ ਚੱਲ ਵਸੇ ਨੇ ਅੱਜ ਇਸ ਪਰਿਵਾਰ ਦੀ ਅਦਵਾਈ ਕੈਪਟਨ ਹਰਚੰਦ ਸਿੰਘ ਦੇ ਰੋੜੇ ਕਰ ਰਹੇ ਨੇ ਜਿਹੜੇ ਬਜ਼ੁਰਗ ਦਾ ਵਸਤਾ ਵੀ ਚ ਨੇ ਪਰੰਤੂ ਉਹ ਸੰਗ ਦੇ ਰਹੇ ਇਸ ਪਰਿਵਾਰ ਵੱਲੋਂ ਸਿੱਧਾ ਭਾਈ ਜਸਪੀਰ ਸਿੰਘ ਦੇ ਰੋੜੇ ਵਿਚ ਰਹੇ ਨੇ ਭਾਈ ਜਸਵੀਰ ਸਿੰਘ ਰੋਡੇ ਦਾ ਨਾਮ ਸਿਰਫ ਬਾਬਾ ਜੋਗਿੰਦਰ ਸਿੰਘ ਦਾ ਪਰਿਵਾਰ ਨਹੀਂ ਹੈ ਸੰਤ ਜਰਨੈਲ ਸਿੰਘ ਖਾਲਸਾ ਦਾ ਪਰਿਵਾਰ ਨਹੀਂ ਹੈ ਉਹਨਾਂ ਨੇ ਆਪਣੇ ਪਿਤਾ ਅਮਰ ਸ਼ਹੀਦ ਜਗੀਰ ਸਿੰਘ ਦੀ ਸ਼ਹਾਦਤ ਦੇਖੀ ਉਹਨਾਂ ਨੇ ਆਪਣੇ ਭਰਾ ਸਵਰਨ ਸਿੰਘ ਦੀ ਸ਼ਹਾਦਤ ਦੇਖੀ ਮਹਾਨ ਕੁਰਬਾਨੀ ਉਹਨਾਂ ਨੇ ਆਪਣੇ ਭਰਾ ਰਖਵੀਰ ਸਿੰਘ ਦੀ ਦੇਖੀ ਯਾਦ ਰੱਖੋ ਕਿ ਪੰਜਾਬ ਦੀ ਸਿਆਸਤ ਜਿਹੜੀ ਹੁਣ ਮੋੜਾ ਖਾ ਰਹੀ ਏ ਜਿਹੜੀ ਇੱਕ ਤਰ੍ਹਾਂ ਦਾ ਮੋੜਾ ਖਾ ਗਈ ਏ ਉਹ ਇਸ ਰੋੜੇ ਦੀ ਸੰਤ੍ਰਸਤੀ ਤੋਂ ਬਿਨ ਚੱਲ ਨਹੀਂ ਸਕਦੀ ਜੇ ਪੰਜਾਬ ਦੇ ਵਿੱਚ ਸਿੱਖ ਸਿਆਸਤ ਚਲ ਹੋਣੀ ਏ ਉਹ ਰਾਜਨੀਤੀ ਚਲਉਣੀ ਏ ਜਿਹੜੀ ਬਾਬਾ ਗੋਬਿੰਦਰ ਸਿੰਘ ਨੇ ਚਲਾਈ ਸੀ ਅਤੇ ਪੰਥ ਜਰਨੈਲ ਸਿੰਘ ਪਿੰਡਰਾਵਾਲਿਆਂ ਨੇ ਚਲਾਈ ਸੀ ਤਾਂ ਉਸ ਦੇ ਵਿੱਚ ਮੈਂ ਸਪਸ਼ਟ ਸ਼ਬਦਾਂ ਵਿੱਚ ਕਹਿਣਾ ਚਾਹਾਂਗਾ ਕਿ ਸਾਨੂੰ ਇਸ ਰੋਡੇ ਦੀ ਧਰਤੀ ਦਾ ਅਸ਼ੀਰਵਾਦ ਵੀ ਨਹੀਂ ਸਕੂ ਅਦਵਾਈ ਵੀ ਚਾਈਦੀ ਏ ਤੇ ਅੱਜ ਭਾਈ ਜਸਵੀਰ ਸਿੰਘ ਸਿੰਘ ਸਾਹਿਬ ਜਿਹੜੇ ਨੇ ਉਹ ਖਾਲਸਾ ਪੰਥ ਦੇ ਨੇਤਾ ਨੇ ਤੇ ਸਰਪ੍ਰਾਨਤ ਨੇ ਇਹ ਸੌਮਨੀਆ ਕਾਦੀਦਾਨ ਨੂੰ ਪੁਨਰਸੁਰਜੀਤ ਕਰਨੇ ਤਾਂ ਪੁਰਾਣਾ ਮਾਲ ਨਵੇਂ ਡੱਬਿਆਂ ਵਿੱਚ ਨਹੀਂ ਪਾਇਆ ਜਾ ਸਕਦਾ ਉਹ ਮਾਲ ਵੀ ਨਵਾਂ ਲਿਆਉਣਾ ਪਵੇਗਾ ਤੇ ਸਿਰਫ ਲੇਬਲ ਪਾ ਕੇ ਲੇਬਲ ਲਾ ਕੇ ਉਸ ਨੂੰ ਨਵਾਂ ਨਹੀਂ ਬਣਾਇਆ ਜਾ ਸਕਦਾ ਮੈਂ ਰਮਨ ਸ਼ਰਦਾ ਵੀ ਚ ਕਹਿਣਾ ਚਾਹਾਂਗਾ ਕਿ ਮੇਰੇ ਡਿਬਰੂ ਘੜੀ ਜ਼ਹਿਰ ਦੇ ਬਾਹਰ ਕੀਤੇ ਅਰਹਨ ਨਾਲ ਜਿਥੇ ਭਾਈਆਂ ਪਾਲ ਸਿੰਘ ਪਾਰਲੀਮੈਂਟ ਵਿੱਚ ਪਹੁੰਚੇ ਹੋ ਐਲਾਨ ਕਰਨਾ ਕੋਈ ਸੌਖਾ ਨਹੀਂ ਸੀ ਜੇਲ੍ਹ ਤੋਂ ਬਾਹਰ ਨਿਕਲਣਸਾਰ ਮੈਂ ਐਲਾਨ ਕੀਤਾ ਬਹੁਤ ਬ੍ਰੋਧ ਤੇ ਹੁਲ ਚੱਲਿਆ ਬਹੁਤ ਬ੍ਰੋਧ ਵੀ ਹੋਇਆ ਪਰ ਹੀਰ ਦੇ ਵਿੱਚ ਉਹ ਮਹਿਤੂਜ ਬਣ ਗਏ ਮੇਰੇ ਐਲਾਨ ਨੇ ਫਰੀਦ ਤੋੜ ਦੀ ਧਰਤੀ ਵੀ ਰਮਾ ਦਿੱਤੀ ਇਹ ਮੇਰਾ ਡਿਗਰੂ ਕਰਦੀ ਜੇਲ੍ਹ ਦਾ ਬਾਹਰ ਐਲਾਨ ਨਾ ਹੋਇਆ ਹੁੰਦਾ ਤਬੀਨ ਕੌਰ ਦੀ ਧਰਤੀ ਨੇ ਵੀ ਪੰਥਕ ਨਹੀਂ ਮੰਨਾਂ। ਉਹ ਅੱਜਾਰੇ ਖਾਲਸਾ ਪੰਥ ਦੀ ਮੰਗ ਹੈ ਕਿ ਅਕਾਲੀ ਦਲ ਨੂੰ ਪੁਨਰਸਰਜੀਤ ਕੀਤਾ ਜਾ ਰਿਹਾ ਹੈ ਔਰ ਕੀਤਾ ਗਿਆ। ਤਾਂ ਸਿੰਘ ਸਾਹਿਬ ਭਾਈ ਜਸਵੀਰ ਸਿੰਘ ਰੋਡੇ ਉਸ ਦੇ ਪ੍ਰਧਾਨ ਹੋਣੇ ਚਾਹੀਦੇ ਨੇ। ਉਹਨਾਂ ਦੀ ਪ੍ਰਧਾਨਗੀ ਨਾਲ ਖਾਲਸਾ ਪੰਥ ਨੂੰ ਰੋਡੇ ਦੀ ਸ਼ਰਤ ਰਸਤੀ ਮਿਲੇਗੀ। ਮੰਤ ਜਨਮੈਲ ਸਿੰਘ ਪਿੰਡਰਾਵਾਲੇ ਦਾ ਨਾ ਉਸ ਦੁਨੀਆ ਤੋਂ ਲਾਂਭੇ ਕੇ ਕਲ ਨਹੀਂ ਜਾ ਸਕਦਾ ਭਾਵੇਂ ਦੁਨੀਆ ਰਹੇ ਨਾ ਰਹੇ ਪਰ ਸੰਤ ਜਨਮੈਲ ਸਿੰਘ ਪਿੰਡਰਾਵਾਲੇ ਦੇ ਪਾਪਾ ਉਹਨੇ ਦਰਸਾ ਨਾ ਢਾਲਦਾ ਰਹੇਦਾ ਸੋ ਆਜ ਸਪਸ਼ਟ ਸ਼ਬਦਾਂ ਵਿੱਚ ਇਹ ਕਿਹਾ ਜਾਂਦਾ ਹੈ ਕਿ ਪੁਰਾਣੇ ਬਾਲ ਨੂੰ ਨਵੇਂ ਡੱਬਿਆਂ ਵਿੱਚ ਪਾਉਣ ਦੀ ਕੋਸ਼ਿਸ਼ ਨਾ ਕੀਤੀ ਜਾਵੇ ਉਹ ਨਵੇਂ ਨਮਿਆਂ ਵਿੱਚ ਪਾ ਕੇ ਦੇਣ ਜਾਂ ਸਾਹਮਣੇ ਪੇਸ਼ ਨਾ ਕੀਤਾ ਜਾਵੇ ਉਸ ਕੋਸ਼ਿਸ਼ ਹੋਈ ਹੈ ਮੈਂ ਉਸ ਦਾ ਸ਼ੁਰੂਆਤ ਵਿੱਚ ਵਿਰੋਧ ਕਰ ਦਵੇ ਕਿ ਇਹ ਇਹ ਜਿਹੜੀ ਨੀਤੀ ਹੈ ਉਹ ਚੱਲ ਨਹੀਂ ਦਿੱਤੀ ਜਾਊਗੀ ਤੇ ਜੇ ਸਿੰਘ ਸਾਹਿਬ ਭਾਈ ਜਸਪੀਰ ਸਿੰਘ ਦੇ ਰੋੜੇ ਇਹ ਸ਼ਰੋਣੀ ਅਕਾਲੀ ਦਲ ਪੁਨਰ ਸਰਜੀਤ ਦੇ ਪ੍ਰਧਾਨ ਹੋਣਗੇ ਜੇ ਇਹ ਗੱਲ ਤੇ ਅਸੀਂ ਸਮਝੌਤਾ ਨਹੀਂ ਕਰ ਸਕਦੇ ਕੋਈ ਹੋਰ ਪ੍ਰਧਾਨ ਹੋਵੇ ਉਹੀ ਪ੍ਰਧਾਨ ਹੋਣਗੇ ਤੇ ਇਹ ਸਰੋਦੇ ਦੀ ਧਰਤੀ ਤੋਂ ਨਵੀਂ ਸਿੱਖਿਆ ਸੁਜੇੜੀ ਹੈ ਉਹ ਚੱਲੇਗੀ ਇਹ ਕਹਿ ਦੇਣਾ ਕਿ 1999 ਵਾਲਾ ਸਮਾਂ ਆ ਗਿਆ ਹੈ ਬਾਬਾ ਯੋਗਿੰਦਰ ਸਿੰਘ ਦਾ ਕੋਈ ਬਰਾਬਰੀ ਨਹੀਂ ਕਰ ਸਕਦਾ ਉਹਨਾਂ ਨੇ 13 ਵਿੱਚੋਂ 10 ਸੈਨਟੀ ਜਤਾਏ ਸਨ ਅੱਜ 10 ਨਹੀਂ ਦਿੱਤੇ ਅੱਜ 10 ਨਹੀਂ ਦਿੱਤੇ ਅੱਜ ਲੋਹ ਦਿੱਤੇ ਨੇ ਉਹ ਵੀ ਮੇਰੇ ਜਿੱਤੇ ਅਲਾਨ ਦੀ ਭਾਵਨਾ ਦੇ ਪਿੱਛੋਂ ਜਿੱਤੇ ਨੇ ਤੇ ਬਾਬਾ ਜੋਗਿੰਦਰ ਸਿੰਘ ਦਾ ਮਤਾਵਲਾ ਕਰਨ ਵਾਲਾ ਮੈਂ ਨਹੀਂ ਸਮਝਦਾ ਕੋਈ ਢੀਡ ਨੇ ਇਸ ਸਮੇਂ ਇਸ ਧਰਤੀ ਤੇ ਹੈ ਪਰੰਤੂ ਤੁਸੀਂ ਵੱਸ ਸਕਦੇ ਹੋ ਅਜੇ ਵੱਸ ਸਕਦੇ ਹੋ ਇਹ ਨੇਕ ਨੀਤੀ ਨਾਲ ਚੱਲੋਗੇ ਔਰ ਮੈਂ ਫੇਰ ਇਹ ਗੱਲ ਕਰ ਹੋਣਾ ਕਿ ਭਾਈ ਜਸਪੀਰ ਸਿੰਘ ਰੋੜੇ ਜਿਹੜੇ ਸਿੱਖ ਸਾਹਿਬ ਨੇ ਇੱਕ ਮਹਾਨ ਸ਼ਖਸੀਅਤ ਨੇ ਸ਼ਹੀਦਾਂ ਦੇ ਸਰਤਾਜ ਨੇ ਉਹਨਾਂ ਨੂੰ ਆਖਲੀ ਦਲ ਦਾ ਪ੍ਰਧਾਨ ਬਣਾਇਆ ਜਾਵੇ ਫਿਰ ਹੀ ਆਖਲੀ ਦਲ ਦੇ ਵੱਡੀ ਜਿੱਤ ਹੋਊ ਦੋਵੇਂ ਹੱਥ ਉੱਤੇ ਕਰਕੇ ਉਹਨਾਂ ਦੀ ਪ੍ਰਧਾਨਗੀ ਨੂੰ ਮਨਜ਼ੂਰੀ ਦਿੱਤੀ ਜਾਵੇ ਭਾਈ ਜਸਪੀਰ ਸਿੰਘ ਰੋਡੇ ਦੀ ਪ੍ਰਧਾਨਗੀ ਨੂੰ ਮਨਜ਼ੂਰੀ ਦਿੱਤੀ ਜਾਵੇ ਅਤੇ ਜੇ ਇਹ ਸੋਚਦੇ ਹਾਂ ਕਿ ਅੱਜ ਦੋ ਸੀਟਾਂ ਜਿੱਤ ਲਈਆਂ ਕਾਨੂੰਨ ਰਸਮੀ ਵੱਡੀ ਇਸੀ ਤੀਜੇ ਨਾਮਾ ਦੇ 299 ਆ ਗਿਆ ਇਹ ਨਾ ਹੋਵੇ ਕਿ 5000 ਦੇ ਆ ਜਾਏ ਜਿੱਥੋਂ ਕਿਤੇ ਐ ਉਥੇ 5-5000 ਦੇ ਰਹੀਏ ਜੇ ਸਿੰਘ ਸਾਹਿਬ ਪ੍ਰਧਾਨ ਬਣ ਲਗੇ ਤਾਂ ਇਹ ਸਫਲਤਾ ਵੀ ਹਾਸਲ ਹੋਵੇਗੀ ਇਹਨਾਂ ਬੇਨਤੀਆਂ ਕਰਤਾ ਹੋਇਆ ਕਿ ਮੇਰੀ ਆਵਾਜ਼ ਜਿਹੜੀ ਹੁੰਦੀ ਹੈ ਦੂਜਿਆਂ